ਮੈਨੂੰ ਇਹ ਦੱਸ ਦਿਓ ਕਿ ਡੰਗਰ ਵੱਛੇ ਸੜਕਾਂ ਤੇ ਛੱਡੇ ਕਿਹਨੇ, ਸਮਾਜ ਨੇ ਕਿ ਕਿਸੇ ਹੋਰ ਨੇ? ਸਮਾਜ ਤੇ ਤੁਸੀਂ ਹੋ ਜਿਹਨੇ ਆਪਣੀ ਗਾਂ ਜਦੋਂ ਤੋਕੜ ਹੋ ਗਈ, ਦੁੱਧ ਨਹੀਂ ਦੇ ਰਹੀ, ਸੜਕ ਤੇ ਛੱਡਤੀ। ਅਸੀਂ ਕਮੀਨੇ ਲੋਕ ਆ, ਬਾਬੇ ਕੋਲ ਜਾ ਕੇ ਮੱਥਾ ਟੇਕਦੇ ਆ, ਸਾਨੂੰ ਪੁੱਤ ਦਈਂ। ਜਦੋਂ ਗਾਂ ਨੇ ਸੂਣਾ ਹੁੰਦਾ, ਮੱਝ ਨੇ ਸੂਣਾ ਹੁੰਦਾ, ਖੀਰ ਚੜ੍ਹਾ ਦਿੰਦੇ ਆ, ਇਹਨੂੰ ਕੁੜੀ ਦਈਂ। ਉਹਦੇ ਘਰ ਫੀਮੇਲ ਹੋਵੇ ਕਿਉਂਕਿ ਮੈਨੂੰ ਕੱਟੀ ਵੱਛੀ ਚਾਹੀਦੀ ਹੈ, ਮੇਰੇ ਘਰ ਪੁੱਤ ਹੋਵੇ। ਇਹ ਸਾਡੇ ਸੋਚ ਦਾ ਦਿਵਾਲੀਆਪਨ ਹੈ, ਕਮੀਨਗੀ ਹੈ। ਉਹਦੇ ਘਰ ਵੱਛਾ ਹੋ ਗਿਆ, ਉਹਦਾ ਗੁਨਾਹ ਹੈ? ਤੁਸੀਂ ਦੂਜੇ ਮਹੀਨਾ ਨਹੀਂ ਪੈਣ ਦਿੰਦੇ, 8 ਦਿਨਾਂ 'ਚ ਉਹਦਾ ਵੱਛਾ ਉਹਦੇ ਤੋਂ ਵਿਛੋੜ ਕੇ ਪਰਾਂ ਕਰ ਦਿੰਦੇ ਹੋ। ਉਹਦਾ ਧੀ ਪੁੱਤ ਨਹੀਂ, ਉਹਦੀ ਆਂਦਰ ਨਹੀਂ ਸੀ ਉਹ? ਤੁਸੀਂ ਵੱਛੇ ਛੱਡ ਦਿੱਤੇ ਸੜਕਾਂ ਤੇ, ਤੁਹਾਨੂੰ ਨਹੀਂ ਚਾਹੀਦੇ। ਕਿ ਤੁਸੀਂ ਆਪਣੇ ਪੁੱਤਾਂ ਲਈ ਜਿਹੜੀਆਂ ਕਮਾਈਆਂ ਕਰਦੇ ਹੋ, ਕੋਈ ਪਤਾ ਨਹੀਂ ਕਦੋਂ ਉਹ ਵੱਛਾ ਤੁਹਾਡੇ ਪੁੱਤ ਦੇ ਅੱਗੇ ਖੜ੍ਹਾ ਹੋਵੇ ਕਿਤੇ। ਬਾਈਟ ਦੇਣ ਨੂੰ ਜਾਂ ਗੱਲ ਕਹਿਣ ਨੂੰ ਤਾਂ ਕੋਈ ਗੱਲ ਹੈ ਨਹੀਂ ਜੀ। ਜੋ ਜ਼ੁਲਮ, ਜੋ ਸਿਤਮ ਹੋਇਆ, ਮੇਰੇ ਤਾਂ ਅੰਦਰੋਂ ਵੀ ਮਹਾਰਾਜ ਦੀ ਹਜ਼ੂਰੀ 'ਚ ਵੀ ਇਹੀ ਪੰਕਤੀਆਂ ਮਹਾਰਾਜ ਦੀਆਂ ਮੈਨੂੰ ਯਾਦ ਆਈਆਂ ਸੀ ਕਿ ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਸੋ ਇੱਕ ਸ਼ਿਕਵਾ ਇੱਕ ਨਿਹੋਰਾ ਕਿ ਇਸ ਤਰ੍ਹਾਂ ਕੱਚੇ ਫੁੱਲ ਤੋੜ ਲੈਣੇ, ਪਤਾ ਨਹੀਂ ਕੀ ਰਜ਼ਾ ਮਾਲਕ ਦੀ। ਪਰ ਜ਼ਿੰਦਗੀ ਦਾ ਸਫ਼ਰ ਕਹਿੰਦੇ ਸਾਰਿਆਂ ਨੇ ਪੂਰਾ ਕਰਨਾ ਹੈ, ਮੁਕੰਮਲ ਆਪਣਾ ਕਰਨਾ ਹੁੰਦਾ। ਪਰ ਰਾਜਵੀਰ ਬਹੁਤ ਲੰਮੀਆਂ ਪਲਾਂਘਾਂ ਪੁੱਟ ਕੇ ਸਫ਼ਰ ਮੁਕੰਮਲ ਕਰ ਗਿਆ। ਇੰਨੀ ਪਤਾ ਨਹੀਂ ਕਾਹਦੀ ਕਾਹਲੀ ਸੀ। ਠਰਮੇ ਨਾਲ ਸਾਡੇ ਨਾਲ ਜਿੱਦਾਂ ਵਿਚਰਦਾ ਸੀ, ਉੱਦਾਂ ਹੀ ਚੱਲਦਾ ਤੇ ਜ਼ਿੰਦਗੀ ਬਹੁਤ ਖੂਬਸੂਰਤ ਲੱਗਦੀ। ਜੋ ਘਾਟਾ ਉਹਦੇ ਪਰਿਵਾਰ ਨੂੰ ਪਿਆ, ਉਹੀ ਮਹਿਸੂਸ ਕਰ ਸਕਦੇ ਨੇ। ਜਦੋਂ ਅਸੀਂ ਸਾਰਿਆਂ ਨੇ ਚਲੇ ਜਾਣਾ ਆਪੋ ਆਪਣੇ ਘਰੀਂ, ਆਪੋ ਆਪਣੇ ਕੰਮਾਂ ਤੇ, ਤਾਂ ਖਲਾਅ ਉਸ ਘਰ 'ਚ ਪੈਦਾ ਹੋਇਆ, ਖਾਲੀਪਨ ਉਸ ਘਰ ਦੇ ਵਿੱਚ ਹੈ। ਉਹ ਪਤਾ ਨਹੀਂ ਉਹਨਾਂ ਨੇ ਕਿਵੇਂ ਬਰਦਾਸ਼ਤ ਕਰਨਾ ਹੈ। ਤੇ ਬਸ ਇਹੀ ਕਹਿ ਸਕਦਾ ਜੀ ਕਿ ਅੰਦਰ ਵੀ ਮੈਂ ਮਾਂ ਨੂੰ ਇਹੀ ਕਹਿ ਰਿਹਾ ਸੀ ਕਿ ਜਿੱਦਣ ਰਾਜਵੀਰ ਜੰਮਿਆ ਸੀ, ਉੱਦਣ ਇੱਕ ਮਾਂ ਨੇ ਜੰਮਿਆ ਸੀ, ਜਿੱਦਣ ਗਿਆ ਤੇ ਲੱਖਾਂ ਮਾਵਾਂ ਨੂੰ ਐਂ ਲੱਗ ਰਿਹਾ ਜਿਵੇਂ ਉਹਨਾਂ ਨੇ ਪੁੱਤ ਤੋਰਿਆ ਹੁੰਦਾ ਆਪਣਾ। ਸੋ ਫਿਰ ਉਹੀ ਗੱਲ ਕਵਾਂਗਾ ਕਿ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ। ਤੇ ਉਹ ਤੇ ਰਾਜਾ ਪੁੱਤ ਗਿਆ ਮਾਂ ਦਾ, ਸਿਰ ਦਾ ਸਾਈਂ ਜਿਹਦਾ ਗਿਆ, ਜਿਨ੍ਹਾਂ ਦਾ ਵੀਰ ਗਿਆ, ਤੇ ਅਜੇ ਜਿਹਨੇ ਬੱਚਿਆਂ ਨੇ ਆਪਣੇ ਉਸ ਬਾਦਸ਼ਾਹ ਪਿਓ ਦੇ ਸਿਰ ਤੇ ਰਾਜ ਮਾਣਨਾ ਸੀ। ਇੱਕ ਲਫ਼ਜ਼ ਆਪਾਂ ਬਚਪਨ ਤੋਂ ਮਜ਼ਾਕ 'ਚ ਸੁਣਦੇ ਆਏ ਹਾਂ, ਕੀ ਗੱਲ ਤੇਰੇ ਪਿਓ ਦਾ ਰਾਜ ਹੈ? ਜਿਹਦੇ ਪਿਓ ਦਾ ਰਾਜ ਨਹੀਂ ਵੀ ਹੁੰਦਾ, ਉਹਨੂੰ ਲੱਗਦਾ ਹੁੰਦਾ ਮੇਰਾ ਪਿਓ ਰਾਜਾ ਹੈ। ਤੇ ਜਿਨ੍ਹਾਂ ਦਾ ਹੋਵੇ, ਉਹਨਾਂ ਨੂੰ ਉਸ ਖਲਾਅ ਦੇ ਵਿੱਚ ਜਿਉਣਾ ਕਿੱਦਾਂ ਦਾ ਲੱਗੇਗਾ, ਇਹ ਉਹ ਬੱਚੇ ਹੀ ਮਹਿਸੂਸ ਕਰ ਸਕਦੇ ਨੇ। ਪਰ ਅਸੀਂ ਸਾਰੇ ਅਰਦਾਸ ਬੇਨਤੀ ਜੋਦੜੀ ਕਰਨ ਆਏ ਹਾਂ ਸਤਿਗੁਰੂ ਨੂੰ ਕਿ ਜੇ ਉਹ ਵੀ ਤੇਰੀ ਰਜ਼ਾ ਹੈ ਤੇ ਇੱਕ ਰਜ਼ਾ ਅਸੀਂ ਵੀ ਮੰਗਦੇ ਹਾਂ ਕਿ ਪਰਿਵਾਰ 'ਚ ਮਗਰ ਸੁੱਖ ਸ਼ਾਂਤੀ ਸਬਰ ਬਖਸ਼ੀਂ ਔਰ ਉਹਨਾਂ ਨੂੰ ਇਹ ਸਦਮਾ ਸਹਿਣ ਦਾ ਬਲ ਬਖਸ਼ੀਂ। ਮਾਂ ਰਾਜਵੀਰ ਦੇ ਧਰਮ ਪਤਨੀ, ਭੈਣਾਂ, ਬੱਚੇ ਇਸ ਸਦਮੇ ਨੂੰ ਬਰਦਾਸ਼ਤ ਕਰਕੇ ਤੇਰੇ ਚਰਨਾਂ 'ਚ ਜੁੜ ਕੇ ਤੇਰੇ ਕੋਲੋਂ ਅਗਲੀਆਂ ਖੁਸ਼ੀਆਂ ਮੰਗਣ। ਪਰਮਾਤਮਾ ਉਹਦੇ ਧੀ ਪੁੱਤ ਨੂੰ ਇੰਨੇ ਭਾਗ ਲਾਵੇ ਕਿ ਲੋਕਾਂ ਨੂੰ ਉਹਨਾਂ ਬੱਚਿਆਂ ਦੇ ਵਿੱਚੋਂ ਰਾਜਵੀਰ ਜਵੰਦਾ ਨਜ਼ਰ ਆਵੇ। ਉਹਦਾ ਪੁੱਤ ਸਟੇਜ 'ਤੇ ਖੜਾ ਹੋ ਕੇ ਕਦੇ ਬੋਲੇ ਤੇ ਲੱਗੇ ਰਾਜਵੀਰ ਹੀ ਖੜਾ ਹੈ। ਉਹਦੀ ਧੀ ਕਦੇ ਕੁਝ ਬੋਲੇ ਤੇ ਲੱਗੇ ਰਾਜਵੀਰ ਦੇ ਹੀ ਬੋਲ ਨੇ। ਸੋ ਇੰਨੀ ਅਰਦਾਸ ਕੀਤੀ ਅੰਦਰ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਸਾਰੇ ਬੜੀ ਮੁਹੱਬਤ ਉਸ ਬੱਚੇ ਲਈ, ਉਸ ਨੌਜਵਾਨ ਲਈ ਦਿਖਾ ਰਹੇ ਹੋ। ਮਤਲਬ ਪਰਿਵਾਰ ਤਾਂ ਇਕੱਲੇ ਇਕੱਲੇ ਦਾ ਧੰਨਵਾਦ ਨਹੀਂ ਕਰ ਸਕਦਾ ਮੈਂ। ਇੰਡਸਟਰੀ ਤੋਂ ਹੋਣ ਕਰਕੇ, ਸਾਡਾ ਕੁਲੀਗ ਹੋਣ ਕਰਕੇ, ਸਾਡਾ ਛੋਟਾ ਭਾਈ ਹੋਣ ਕਰਕੇ, ਸਾਡਾ ਕਲਾਕਾਰ ਭਾਈ ਹੋਣ ਕਰਕੇ ਮੈਂ ਕਰੋੜਾਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਦੋਂ ਬੈੱਡ ਤੇ ਸੀ ਉਹਦੇ ਲਈ ਅਰਦਾਸਾਂ ਵੀ ਕੀਤੀਆਂ। ਪਤਾ ਨਹੀਂ ਕੀ ਕੀ ਸੁੱਖਿਆ ਲੋਕਾਂ ਨੇ, ਪਰ ਰੱਬ ਦੀ ਰਜ਼ਾ ਰਜ਼ਾ ਹੁੰਦੀ ਹੈ, ਉਹਦੇ ਅੱਗੇ ਝੁਕਣਾ ਪੈਂਦਾ। ਉਸ ਤੋਂ ਬਾਅਦ ਵੀ ਸੰਸਕਾਰ ਤੇ ਜਾਂ ਅੱਜ ਜਿਸ ਤਰ੍ਹਾਂ ਲੋਕ ਪੁੱਜੇ ਨੇ, ਜਿਹੜੇ ਨਹੀਂ ਵੀ ਪੁੱਜ ਸਕੇ ਔਰ ਰੂਹਾਨੀ ਤੌਰ ਤੇ ਇੱਥੇ ਹੀ ਨੇ, ਘਰਾਂ 'ਚ ਬੈਠੇ ਵੀ ਕਿਸੇ ਕਾਰਨ ਨਹੀਂ ਆ ਸਕੇ, ਉਹਨਾਂ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ।
ਘੁੱਗੀ ਜੀ, ਇੱਕ ਜਿਹੜਾ ਅਹਿਮ ਕਾਰਨ ਰਾਜਵੀਰ ਦੀ ਮੌਤ ਦਾ ਸਾਹਮਣੇ ਆ ਰਿਹਾ, ਅਵਾਰਾ ਪਸ਼ੂ। ਕਲਾਕਾਰ ਭਾਈਚਾਰਾ ਵੱਡੇ ਵੱਡੇ ਸੰਘਰਸ਼ਾਂ ਦੇ ਵਿੱਚ ਵੀ ਅੱਗੇ ਆਉਂਦਾ ਰਿਹਾ। ਕੀ ਹੁਣ ਇਸ ਇਸ਼ੂ ਨੂੰ ਰੇਜ਼ ਕਰਨਾ ਚਾਹੀਦਾ, ਕਿਉਂਕਿ ਕਈ ਪਰਿਵਾਰਾਂ ਦੇ ਜੀ ਜਿਹੜੇ ਨੇ ਇਸ ਅਵਾਰਾ ਪਸ਼ੂਆਂ ਕਰਕੇ ਇਸ ਜਹਾਨੋਂ ਕੂਚ ਕਰ ਗਏ?
ਮੈਂ ਬੇਨਤੀ ਕਰਾਂਗਾ ਜੀ ਕਿ ਅਸੀਂ ਇੱਕ ਇਹਨੂੰ ਕੈਟਾਗਰਾਈਜ਼ ਨਾ ਕਰੀਏ ਕਿ ਇੱਕ ਕਲਾਕਾਰ ਗਿਆ ਪਸ਼ੂਆਂ ਕਰਕੇ ਤੇ ਸਾਰਿਆਂ ਨੂੰ। ਇਹ ਤਾਂ ਐਡੀ ਵੱਡੀ ਸਮਾਜਿਕ ਸਮੱਸਿਆ ਹੈ ਨਾ, ਜਿਹੜੀ ਮਾਂ ਦਾ ਕਿਸੇ ਦਾ ਪੁੱਤ ਕਲਾਕਾਰ ਨਹੀਂ ਸੀ, ਉਹ ਚਲਾ ਗਿਆ ਤੇ ਉਹਦੇ ਤਾਂ ਭੋਗ ਤੇ ਵੀ 10 ਬੰਦੇ ਆਏ ਹੋਣਗੇ। ਉਹ ਕਿਹੜਾ ਕਿਸੇ ਮਾਂ ਦਾ ਪੁੱਤ ਨਹੀਂ ਸੀ? ਕੋਈ ਸਕੂਟਰ ਮੋਟਰਸਾਈਕਲ ਤੇ ਜਾਂਦਾ, ਅਸੀਂ ਰੋਜ਼ ਕੇਸ ਸੁਣੀਦੇ ਆ। ਸਾਡਾ ਕਲਾਕਾਰ ਸਾਥੀ ਇੱਥੇ ਮੇਰੇ ਨਾਲ ਖੜਾ, ਸੰਘਾ ਕਿੱਥੇ ਗਿਆ? ਹਰਬਲਾਸ, ਇਹਦੀ ਗੱਡੀ ਵੱਜ ਗਈ ਸੀ, ਇਹ ਪਰਿਵਾਰ ਦੇ ਨਾਲ ਜਾ ਰਿਹਾ ਸੀ। ਸ਼ੁਕਰ ਹੈ ਕਿ ਚਲੋ ਕੋਈ ਨੁਕਸਾਨ ਉਸ ਕਦਰ ਨਹੀਂ ਹੋਇਆ, ਵਰਨਾ ਇਸ ਨੁਕਸਾਨ ਦਾ ਤਾਂ ਕੋਈ ਤੋੜ ਹੀ ਨਹੀਂ ਹੈ ਨਾ। ਜਦੋਂ ਇੱਕ ਵਾਰੀ ਇਹ ਕੋਲੀਜਨ ਹੋ ਜਾਂਦਾ, ਪਤਾ ਹੀ ਨਹੀਂ ਹੁੰਦਾ ਕਿ ਇਹਦਾ ਅੰਤ ਕੀ ਹੈ, ਜਿਹੜਾ ਅਸੀਂ ਦੇਖ ਵੀ ਲਿਆ ਹੁਣ। ਸੋ ਰੱਬ ਦਾ ਵਾਸਤਾ, ਮੈਨੂੰ ਸਾਰੇ ਇਹੀ ਪੁੱਛਦੇ, ਚੱਲ ਅੱਜ ਮੀਡੀਆ 'ਚ ਮੈਂ ਕਹਿ ਹੀ ਦਿੰਦਾ, ਕਹਿੰਦੇ ਇਹਦਾ ਕੀ ਹੱਲ ਹੈ? ਸੁਸਾਇਟੀ ਪੁੱਛਦੀ ਹੈ, ਸਮਾਜ ਪੁੱਛਦਾ, ਇਹਦਾ ਕੀ ਹੱਲ ਹੈ? ਮੈਨੂੰ ਇਹ ਦੱਸ ਦਿਓ ਕਿ ਡੰਗਰ ਵੱਛੇ ਸੜਕਾਂ ਤੇ ਛੱਡੇ ਕਿਹਨੇ, ਸਮਾਜ ਨੇ ਕਿ ਕਿਸੇ ਹੋਰ ਨੇ? ਸਮਾਜ ਕਹਿੰਦੇ ਇਹਦੇ ਖਿਲਾਫ ਆਵਾਜ਼ ਉਠਾਓ। ਸਮਾਜ ਤੇ ਤੁਸੀਂ ਹੋ ਜਿਹਨੇ ਆਪਣੀ ਗਾਂ ਜਦੋਂ ਤੋਕੜ ਹੋ ਗਈ, ਦੁੱਧ ਨਹੀਂ ਦੇ ਰਹੀ, ਸੜਕ ਤੇ ਛੱਡਤੀ। ਵੱਛੀ ਚਾਹੀਦੀ ਹੈ, ਵੱਛਾ ਨਹੀਂ ਚਾਹੀਦਾ। ਅਸੀਂ ਕਮੀਨੇ ਲੋਕ ਆ, ਬਾਬੇ ਕੋਲ ਜਾ ਕੇ ਮੱਥਾ ਟੇਕਦੇ ਆ, ਸਾਨੂੰ ਪੁੱਤ ਦਈਂ। ਜਦੋਂ ਗਾਂ ਨੇ ਸੂਣਾ ਹੁੰਦਾ, ਮੱਝ ਨੇ ਸੂਣਾ ਹੁੰਦਾ, ਖੀਰ ਚੜਾ ਦਿੰਦੇ ਆ, ਇਹਨੂੰ ਕੁੜੀ ਦਈਂ, ਉਹਦੇ ਘਰ ਫੀਮੇਲ ਹੋਵੇ ਕਿਉਂਕਿ ਮੈਨੂੰ ਕੱਟੀ ਵੱਛੀ ਚਾਹੀਦੀ ਹੈ, ਮੇਰੇ ਘਰ ਪੁੱਤ ਹੋਵੇ। ਇਹ ਸਾਡੇ ਸੋਚ ਦਾ ਦਿਵਾਲੀਆਪਨ ਹੈ, ਕਮੀਨਗੀ ਹੈ। ਪਰ ਜੇ ਗਾਂ ਸੂ ਪਈ, ਤੁਹਾਨੂੰ ਦੁੱਧ ਦੇਗੀ ਸਾਰਾ ਸਾਲ, ਤੁਸੀਂ ਕਮਾਈਆਂ ਕਰਨੀਆਂ ਉਹਦੇ ਤੋਂ। ਅੱਜ ਉਹ ਉਹਦੇ ਘਰ ਵੱਛਾ ਹੋ ਗਿਆ, ਉਹਦਾ ਗੁਨਾਹ ਹੈ? ਤੁਸੀਂ ਦੂਜੇ ਮਹੀਨਾ ਨਹੀਂ ਪੈਣ ਦਿੰਦੇ, 8 ਦਿਨਾਂ 'ਚ ਉਹਦਾ ਵੱਛਾ ਉਹਦੇ ਤੋਂ ਵਿਛੋੜ ਕੇ ਪਰਾਂ ਕਰ ਦਿੰਦੇ ਹੋ। ਉਹਦਾ ਧੀ ਪੁੱਤ ਨਹੀਂ, ਉਹਦੀ ਆਂਦਰ ਨਹੀਂ ਸੀ ਉਹ। ਤੁਸੀਂ ਵੱਛੇ ਛੱਡ ਦਿੱਤੇ ਸੜਕਾਂ ਤੇ, ਤੁਹਾਨੂੰ ਨਹੀਂ ਚਾਹੀਦੇ। ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਆਪਣੇ ਪੁੱਤਾਂ ਲਈ ਜਿਹੜੀਆਂ ਕਮਾਈਆਂ ਕਰਦੇ ਹੋ, ਕੋਈ ਪਤਾ ਨਹੀਂ ਕਦੋਂ ਉਹ ਵੱਛਾ ਤੁਹਾਡੇ ਪੁੱਤ ਦੇ ਅੱਗੇ ਖੜਾ ਹੋਵੇ ਕਿਤੇ।
ਸੋ ਮੇਰਾ ਹੱਥ ਜੋੜ ਕੇ ਬੇਨਤੀ ਹੈ, ਇਹਦਾ ਇੱਕ ਇਲਾਜ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸ਼ਹਿਰਾਂ 'ਚ ਤਾਂ ਡੰਗਰ ਵੱਛਾ ਰੱਖਣ ਨਹੀਂ ਦਿੰਦੇ ਹੁਣ। ਇਹ ਸਰਕਾਰ ਵੀ ਸੁਣ ਲਵੇ ਔਰ ਪਿੰਡ ਵਾਲੇ ਲੋਕ ਵੀ ਜਾਗਰੂਕ ਹੋ ਜਾਣ। ਸਾਨੂੰ ਇਹ ਤਾਂ ਪਤਾ ਹੁੰਦਾ ਪਿੰਡ 'ਚ ਕਿਹਨੇ ਕਿਹੜਾ ਡੰਗਰ ਰੱਖਿਆ। ਜਦੋਂ ਕਿਸੇ ਦੀ ਕੋਈ ਗਾਂ ਸੂਣ ਵਾਲੀ ਹੁੰਦੀ ਹੈ, ਕੱਟੇ ਕੱਟੀਆਂ ਤਾਂ ਲੋਕ ਛੱਡਦੇ ਹੀ ਨਹੀਂ, ਉਹਨਾਂ ਦਾ ਕੀ ਕਰਦੇ ਸਾਨੂੰ ਪਤਾ। ਜਦੋਂ ਕੋਈ ਗਾਂ ਸੂਣ ਵਾਲੀ ਹੋਵੇ, ਇੱਕ ਗਾਂ, ਇੱਕ ਪਿੰਡ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ, ਕਿਹਦੇ ਕਿਹਦੇ ਕੋਲ ਕਿਹੜਾ ਡੰਗਰ ਹੈ। ਜੇ ਉਹ ਡੰਗਰ ਜਦੋਂ ਗਾਂ ਸੂ ਪਈ ਹੈ, ਉਹਦਾ ਵੱਛਾ ਜਾਂ ਵੱਛੀ ਰਜਿਸਟਰ ਹੋਵੇ, ਉਹ ਕਿੱਥੇ ਅੱਜ ਉਹ ਬੱਚਾ? ਜੇ ਉਹ ਵੱਛੀ ਸੀ ਤਾਂ ਘਰੇ ਹੀ ਹੈ, ਜੇ ਉਹ ਵੱਛਾ ਸੀ ਤਾਂ ਕਿੱਥੇ ਗਿਆ? ਜੇ ਉਹ ਮਰ ਗਿਆ ਸੀ ਤਾਂ ਕਿਸੇ ਨੇ ਦੇਖਿਆ? ਉਹ ਜੋ ਮਤਲਬ ਜੋ ਮੇਰੇ ਦਿਲ ਆਂਦਾ ਮੈਂ ਕਰੀ ਜਾਂਦਾ, ਲਿਆ ਕੇ ਡੰਗਰ ਮੈਨੂੰ ਨਹੀਂ ਚਾਹੀਦਾ ਤਾਂ ਮੈਂ ਸੜਕ ਤੇ ਛੱਡ ਦਿੰਦਾ। ਜੇ ਇਹਦੇ ਤੇ ਬਹਿ ਕੇ ਪੂਰੀ ਪਲੈਨਿੰਗ ਕਰਾਂਗੇ, ਇਹਦੇ ਤੇ ਬਹਿ ਕੇ 2 ਦਿਨ ਮੰਥਨ ਹੋਏਗਾ, ਹਰ ਚੀਜ਼ ਦਾ ਹੱਲ ਨਿਕਲ ਆਏਗਾ। ਮੈਂ ਇੱਕ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਚਲੋ ਯਾਰ ਕੋਈ ਨਹੀਂ ਅੱਗੇ ਆਉਂਦਾ, ਤੁਸੀਂ ਇੰਨਾ ਕਰ ਲਓ ਕਿ ਜਿੱਥੇ ਅਵਾਰਾ ਡੰਗਰ ਪਸ਼ੂ ਦੇਖੋ, ਉਹਦੇ ਗਲ ਦੇ ਵਿੱਚ ਇੱਕ ਪਟਾ ਪਾ ਕੇ ਰੇਡੀਅਮ ਤਾਂ ਲਟਕਾ ਦਿਓ ਘੱਟੋ ਘੱਟ। ਹਨੇਰੇ ਵਾਲੇ ਹਾਦਸੇ ਤਾਂ ਬਚ ਸਕਦੇ ਆ ਨਾ, ਦਿਨੇ ਤਾਂ ਜੋ ਹੋ ਜਾਂਦਾ ਸਾਡੇ ਸਾਹਮਣੇ ਹੀ ਹੈ, ਪਰ ਹਨੇਰੇ 'ਚ ਡੰਗਰ ਸਾਹਮਣੇ ਬੈਠਾ ਦਿਸਦਾ ਨਹੀਂ, ਤੁਰਿਆ ਹੁੰਦਾ, ਉਹਦੇ ਰੇਡੀਅਮ ਦੇ ਪਟੇ ਪਾ ਦਿਓ ਉਹਨਾਂ ਗਲਾਂ ਦੇ ਵਿੱਚ। ਜਿੰਨੇ ਹਾਦਸੇ ਬਚ ਸਕਦੇ ਉਹ ਤਾਂ ਬਚਾਈਏ। ਸਾਰੇ ਸਮਾਜ ਨੂੰ ਇਹਦੇ ਤੇ ਅੱਗੇ ਆਉਣ ਦੀ ਲੋੜ ਹੈ। ਲੋਕਾਂ ਦੇ ਧੀ ਪੁੱਤ ਨੂੰ ਆਪਣੇ ਧੀ ਪੁੱਤ ਸਮਝੋ, ਉਹਨਾਂ ਨੇ ਵੀ ਸੜਕਾਂ ਤੇ ਨਿਕਲਣਾ, ਸਭ ਨਾਲ ਸਭ ਕੁਝ ਹੋ ਸਕਦਾ। ਬਹੁਤ ਧੰਨਵਾਦ ਜੀ, ਧੰਨਵਾਦ ਜੀ।